ਤੋਰੀਆਂ ਡਿੰਪੀ ਡਾਰੀ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ, ਡਿੰਪੀ ਡਾਰੀ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ, ਨੀ ਉਹ ਚੜ ਗਈ ਚੁਬਾਰੇ ਨੀ ਕਰੇਲੇ ਤੋਰੀਆਂ, ਥੱਲਿਓਂ ਲਵਲੀ ਵਾਜਾਂ ਮਾਰੇ ਨੀ ਕਰੇਲੇ ਤੋਰੀਆਂ, ਥੱਲੇ ਉਤਰ ਕੰਜਰ ਦੀਏ ਮਾਰੇ ਨੀ ਕਰੇਲੇ ਤੋਰੀਆਂ, ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ, ਹੌਲੀ ਡਾਰੀ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ, ਨੀ ਉਹ ਚੜ ਗਈ ਚੁਬਾਰੇ ਨੀ ਕਰੇਲੇ ਤੋਰੀਆਂ, ਥੱਲਿਓਂ ਲੱਖਾਂ ਵਾਜਾਂ ਮਾਰੇ ਨੀ ਕਰੇਲੇ ਤੋਰੀਆਂ, ਥੱਲੇ ਉਤਰ ਕੰਜਰ ਦੀਏ ਮਾਰੇ ਨੀ ਕਰੇਲੇ ਤੋਰੀਆਂ, ਨਵਦੀਪ ਡਾਰੀ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ, ਨੀ ਉਹ ਚੜ ਗਈ ਚੁਬਾਰੇ ਨੀ ਕਰੇਲੇ ਤੋਰੀਆਂ, ਥੱਲਿਓਂ ਚਿੰਦ ਵਾਜਾਂ ਮਾਰੇ ਨੀ ਕਰੇਲੇ ਤੋਰੀਆਂ, ਥੱਲੇ ਉਤਰ ਕੰਜਰ ਦੀਏ ਮਾਰੇ ਨੀ ਕਰੇਲੇ ਤੋਰੀਆਂ, ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ।
ਤੋਰੀਆਂ ਅਮਨਦੀਪ ਗਈ ਸਰਕਾਰੇ ਨੀ ਕਰੇਲੇ ਤੋਰੀਆਂ, ਅੱਗੋਂ ਸਭ ਸੀਟੀਆਂ ਮਾਰੇ ਨੀ ਕਰੇਲੇ ਤੋਰੀਆਂ, ਅੱਗੋਂ ਸਭ ਸੀਟੀਆਂ ਮਾਰੇ ਨੀ ਕਰੇਲੇ ਤੋਰੀਆਂ, ਮਨਦੀਪ ਚੜੀ ਚੁਬਾਰੇ ਨੀ ਕਰੇਲੇ ਤੋਰੀਆਂ, ਥੱਲਿਓਂ ਬੋਬੀ ਵਾਜਾਂ ਮਾਰੇ, ਉਹ ਗਲਾ ਨਹੀਂ ਕੱਢਦਾ।
ਥੱਲੇ ਉਤਰ ਕੰਜਰ ਮਾਰੇ ਨੀ ਕਰੇਲੇ ਤੋਰੀਆਂ, ਥੱਲੇ ਉੱਤਰ ਜਾਊ ਸਰਕਾਰੇ ਨੀ ਕਰੇਲੇ ਤੋਰੀਆਂ, ਨੀ ਅਸੀਂ ਫੜੇ ਜਾਵਾਂਗੇ ਸਾਰੇ ਨੀ ਕਰੇਲੇ ਤੋਰੀਆਂ। ਨਾਈ ਨੇ ਭੇਡ ਰੱਖੀ, ਬਾਹਰੋਂ ਆਈ ਚਰਕੇ ਮੈਂ ਮਰ ਗਈ, ਬਾਹਰੋਂ ਆਈ ਚਰਕੇ ਆ ਆ ਆ। ਨੈਣ ਨਾਈ ਨੇ ਭੇਡ ਰੱਖੀ, ਨੈਣ ਨਾਈ ਨੇ ਭੇਡ ਰੱਖੀ, ਬਾਹਰੋਂ ਆਈ ਚਰਕੇ ਮੈਂ ਮਰ ਗਈ, ਬਾਹਰੋਂ ਆਈ ਚਰਕੇ ਆ ਆ। ਉਹ ਚੋਣ ਲੱਗੇ ਨੈਣ ਤੇ ਨਾਈ ਚੋਣ ਲੱਗੇ, ਚਾਰੇ ਲੱਤਾਂ ਫੜ ਕੇ ਮੈਂ ਮਰ ਗਈ, ਚਾਰੇ ਲੱਤਾਂ ਫੜ ਕੇ ਆ ਆ ਆ। ਉਸ ਭੇਡ ਨੇ ਦੁੱਧ ਕੀ ਦਿੱਤਾ, ਉਸ ਭੇਡ ਨੇ ਦੁੱਧ ਕੀ ਦਿੱਤਾ, ਸੁਰਮੇ ਦਾਣੀ ਭਰ ਕੇ ਮੈਂ ਮਰ ਗਈ, ਸੁਰਮੇ ਦਾਣੀ ਭਰ ਕੇ ਆ ਆ। ਉਸ ਦੁੱਧ ਦੀ ਖੀਰ ਬਣਾਈ, ਉਸ ਦੁੱਧ ਦੀ ਖੀਰ ਬਣਾਈ, ਹਾਏ ਪਤੀਲਾ ਭਰ ਕੇ ਮੈਂ ਮਰ ਗਈ, ਹਾਏ ਪਤੀਲਾ ਭਰ ਕੇ ਆ ਆ ਆ। ਨੈਣ ਤੇ ਨਾਈ ਖਾਣ ਲੱਗੇ, ਨੈਣ ਤੇ ਨਾਈ ਖਾਣ ਲੱਗੇ, ਖਾਂਦੇ ਖਾਂਦੇ ਲੜ ਕੇ ਮਰ ਗਈ,
ਦੋਵੇਂ ਲੜ ਮਰ ਗਏ।
ਆ ਆ। ਲੜਦਿਆਂ ਲੜਦਿਆਂ ਪੁਲਿਸ ਆ ਗਈ, ਲੜਦਿਆਂ ਲੜਦਿਆਂ ਪੁਲਿਸ ਆ ਗਈ, ਦੋਵਾਂ ਨੂੰ ਲੈ ਗਈ ਫੜ ਕੇ ਮੈਂ ਮਰ ਗਈ, ਦੋਵਾਂ ਨੂੰ ਲੈ ਗਈ ਫੜ ਕੇ ਆ।
ਨੈਣ ਨੂੰ ਦਿੱਤਾ ਹਵਾਲਾਤ ਵਿੱਚ, ਨੈਣ ਨੂੰ ਦਿੱਤਾ ਹਵਾਲਾਤ, ਨਾਈ ਤੇ ਡੰਡਾ ਖੜਕੇ, ਮੈਂ ਮਰ ਗਈ ਨਾਈ ਤੇ ਡੰਡਾ ਖੜਕੇ। ਨੈਣ ਤੇ ਨਾਈ ਕਹਿਣ ਲੱਗੇ, ਨੈਣ ਤੇ ਨਾਈ ਕਹਿਣ ਲੱਗੇ, ਅਸਾਂ ਕੀ ਲੈ ਲਿਆ, ਅਸਾਂ ਕੀ ਲੈ ਲਿਆ ਲੜਕੇ, ਮੈਂ ਮਰ ਗਈ ਅਸਾਂ ਕੀ ਲੈ ਲਿਆ ਲੜਕੇ। ਆ ਆ ਆ। ਨੈਣ ਤੇ ਨਾਈ ਘਰ ਆ ਗਏ, ਨੈਣ ਤੇ ਨਾਈ ਘਰ ਆ ਗਏ, ਇੱਕ ਦੂਜੇ ਨੂੰ ਫੜ ਕੇ, ਮੈਂ ਮਰ ਗਈ ਇੱਕ ਦੂਜੇ ਨੂੰ ਫੜ ਕੇ। ਆ ਆ ਆ।
ਲੋਕਾਂ ਦੇ ਮਾਹੀ,
ਲੋਕਾਂ ਦੇ ਮਾਹੀ ਸਿਨਮੇ ਨੂੰ ਜਾਂਦੇ, ਲੋਕਾਂ ਦੇ ਮਾਹੀ ਸਿਨਮੇ ਨੂੰ ਜਾਂਦੇ, ਮੇਰਾ ਮਾਹੀਆ ਮੇਲੇ ਲੈ ਜਾ ਕਰੇਲੇ, ਮੇਰਾ ਮਾਹੀਆ ਮੇਲੇ ਦੇ ਜਾ ਕਰੇਲੇ,
ਭਾਈ ਕਰੇਲੇ ਵਾਲਿਆ ਦੇ ਜਾ ਕਰੇਲੇ, ਭਾਈ ਕਰੇਲੇ ਵਾਲਿਆ ਦੇ ਜਾ ਕਰੇਲੇ, ਆਵਾਂ ਕਿਹੜੇ ਵੇਲੇ
ਦੇ ਜਾ ਕਰੇਲੇ,
ਆਵਾਂ ਕਿਹੜੇ ਵੇਲੇ
ਦੇ ਜਾ ਕਰੇਲੇ।
ਲੋਕਾਂ ਦੇ ਮਾਹੀ ਤਾਂ ਮੈਂ ਤਾਂ ਬੀਏ, ਲੋਕਾਂ ਦੇ ਮਾਹੀ ਤਾਂ ਐਵੇਂ ਤਾਂ ਬੀਏ, ਮੇਰਾ ਮਾਹੀਆ ਫੇਲੇ
ਦੇ ਜਾ ਕਰੇਲੇ,
ਸਾਡਾ ਮਾਹੀਆ ਫੇਲੇ
ਦੇ ਜਾ ਕਰੇਲੇ,
ਭਾਈ ਕਰੇਲੇ ਵਾਲਿਆ ਦੇ ਜਾ ਕਰੇਲੇ, ਭਾਈ ਕਰੇਲੇ ਵਾਲਿਆ ਦੇ ਜਾ ਕਰੇਲੇ, ਆਵਾਂ ਕਿਹੜੇ ਵੇਲੇ
ਦੇ ਜਾ ਕਰੇਲੇ,
ਆਵਾਂ ਕਿਹੜੇ ਵੇਲੇ
ਦੇ ਜਾ ਕਰੇਲੇ।
ਲੋਕਾਂ ਦੇ ਮਾਹੀਏ ਤਾਂ ਕਾਰਾਂ 'ਚ ਆਉਂਦੇ, ਲੋਕਾਂ ਦੇ ਮਾਹੀਏ ਤਾਂ ਕਾਰਾਂ 'ਚ ਆਉਂਦੇ, ਮੇਰਾ ਮਾਹੀਆ ਠੇਲੇ
ਦੇ ਜਾ ਕਰੇਲੇ,
ਸਾਡਾ ਮਾਹੀਆ ਠੇਲੇ
ਦੇ ਜਾ ਕਰੇਲੇ,
ਭਾਈ ਕਰੇਲੇ ਵਾਲਿਆ ਦੇ ਜਾ ਕਰੇਲੇ, ਭਾਈ ਕਰੇਲੇ ਵਾਲਿਆ ਦੇ ਜਾ ਕਰੇਲੇ।
ਬੱਲੇ ਬੱਲੇ ਵੀ ਹਲਵੇ ਦਾ ਢਿੱਡ ਵੇਖ ਕੇ, ਬੱਲੇ ਬੱਲੇ ਵੀ ਹਲਵੇ ਦਾ ਢਿੱਡ ਵੇਖ ਕੇ, ਟਿੰਡਾ ਦੂਰ ਖੜਾ ਸ਼ਰਮਾਵੇ ਵੀ ਹਲਵੇ ਦਾ ਢਿੱਡ ਵੇਖ ਕੇ,
ਟਿੰਡਾ ਦੂਰ ਖੜਾ ਸ਼ਰਮਾਵੇ ਵੀ ਹਲਵੇ ਦਾ ਢਿੱਡ ਵੇਖ ਕੇ।
ਬੱਲੇ ਬੱਲੇ ਟਮਾਟਰ ਦੀ ਲਾਲੀ ਵੇਖ ਕੇ, ਬੱਲੇ ਬੱਲੇ
ਟਮਾਟਰ ਦੀ ਲਾਲੀ ਵੇਖ ਕੇ,
ਭਿੰਡੀ ਲਾਲਾਂ ਸੁੱਟਦੀ ਆਵੇ ਟਮਾਟਰ ਦੀ ਲਾਲੀ ਵੇਖ ਕੇ।
ਪਿੰਡੀ ਲਾਲਾ ਸੁੱਕੀ ਆਵੇ ਟਮਾਟਰ ਦੀ ਲਾਲੀ ਵੇਖ ਕੇ।
ਬੱਲੇ ਬੱਲੇ ਵੀ ਖੀਰੇ ਦੀ ਜਵਾਨੀ ਵੇਖ ਕੇ।
ਬੱਲੇ ਬੱਲੇ ਵੀ ਖੀਰੇ ਦੀ ਜਵਾਨੀ ਵੇਖ ਕੇ।
ਘਰ ਦੂਰੀ ਹੁੰਦੀ ਜਾਵੇ ਵੀ ਖੀਰੇ ਦੀ ਜਵਾਨੀ ਵੇਖ ਕੇ।
ਘਰ ਦੂਰੀ ਹੁੰਦੀ ਜਾਵੇ ਵੀ ਖੀਰੇ ਦੀ ਜਵਾਨੀ ਵੇਖ ਕੇ।
ਬੱਲੇ ਬੱਲੇ ਵੀ ਬੈਂਗਣ ਰਾਜਾ ਪਾਵੇ ਭੰਗੜਾ।
ਬੱਲੇ ਬੱਲੇ ਵੀ ਬੈਂਗਣ ਰਾਜਾ ਪਾਵੇ,
ਬੈਂਗਣ ਰਾਜਾ ਪਾਵੇ ਭੰਗੜਾ।
ਬੱਲੇ ਬੱਲੇ ਵੀ ਬੈਂਗਣ ਰਾਜਾ ਪਾਵੇ ਭੰਗੜਾ।
ਆਲੂ 5 ਰੁਪਈਏ ਵਾਰੇ ਵੀ ਬੈਂਗਣ ਰਾਜਾ ਪਾਵੇ ਭੰਗੜਾ।
ਆਲੂ 5 ਰੁਪਈਏ ਵਾਰੇ ਵੀ ਬੈਂਗਣ ਰਾਜਾ ਪਾਵੇ ਭੰਗੜਾ।
ਬੱਲੇ ਬੱਲੇ ਵੀ ਗਾਜਰ ਦਾ ਲੱਕ ਵੇਖ ਕੇ।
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 ਮਟਰ ਦੂਰੋਂ ਅੱਖੀਆਂ ਮਾਰੇ ਵੀ ਗਾਜਰ ਦਾ ਲੱਕ ਵੇਖ ਕੇ।
ਮੈਮਰੀ ਸਪੇਸ ਮਾਰੇ ਵੀ ਗਾਜਰ ਦਾ ਲੱਕ ਵੇਖ ਕੇ।
ਬੱਲੇ ਬੱਲੇ ਸੰਘਾੜਿਆਂ ਦੀ ਜੰਝ ਚੜ੍ਹ ਗਈ।
ਬੱਲੇ ਬੱਲੇ ਸੰਘਾੜਿਆਂ ਦੀ ਜੰਝ ਚੜ੍ਹ ਗਈ। ਸੰਘਾੜਿਆਂ ਦੀ ਜੰਝ ਚੜ੍ਹ ਗਈ।
ਸਾਡੀ ਅਰਬੀ ਫਿਰੇ ਕੁਵਾਰੀ ਸੰਘਾੜਿਆਂ ਦੀ ਜੰਝ ਚੜ੍ਹ ਗਈ।
ਸਾਡੀ ਅਰਬੀ ਫਿਰੇ ਕੁਵਾਰੀ ਸੰਘਾੜਿਆਂ ਦੀ ਜੰਝ ਚੜ੍ਹ ਗਈ।
ਬੱਲੇ ਬੱਲੇ ਵੀ ਹਲਵੇ ਦਾ ਢਿੱਡ ਵੇਖ ਕੇ।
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 ਟਿੰਡਾ ਦੂਰ ਪਿਆ ਸ਼ਰਮਾਵੇ ਵੀ ਹਲਵੇ ਦਾ ਢਿੱਡ ਵੇਖ ਕੇ।
ਟਿੰਡਾ ਦੂਰ ਪਿਆ ਸ਼ਰਮਾਵੇ ਵੀ ਹਲਵੇ ਦਾ ਢਿੱਡ ਵੇਖ ਕੇ। ਪਹੁੰਚ ਗਈ ਵੀ ਚਿੱਟੀ ਵਿੱਚ ਵੀ ਕਚਹਿਰੀ।
ਮਾਏ ਲੰਬੀ ਬਾਂਹ ਕਰਕੇ
ਫੜ ਲਈ ਨੀ ਮਾਈਏ ਕਰਕੇ।
ਫੜ ਲਈ ਨੀ ਮਾਏ ਪੱਟਾਂ ਉੱਤੇ ਰੱਖ ਕੇ।
ਫੜ ਲਈ ਨੀ ਮਾਈਏ ਪੱਟਾਂ ਉੱਤੇ ਰੱਖ ਕੇ।
ਲੈ ਲਈਆਂ ਨੀ ਮਾਏ ਸਾਹਿਬ ਜੀ ਤੋਂ ਛੁੱਟੀਆਂ।
ਲੈ ਲਈਆਂ ਨੀ ਮਾਈਏ ਸਾਹਿਬ ਜੀ ਤੋਂ ਛੁੱਟੀਆਂ।
ਆ ਬੈ ਮਾਹੀਆ ਸਿਖਰ ਦੁਪਹਿਰੇ ਪਹੁੰਚ ਗਿਆ ਨੀ ਮਾਹੀਆ ਸਿਖਰ ਦੁਪਹਿਰ। ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ, ਸੁਰਮਾ ਵਿਕਣਾ ਆਇਆ, ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਲਿੱਤਾ ਤੋਲਾ ਤੋਲਾ, ਹੋਰਾਂ ਨੇ ਲਿੱਤਾ ਤੋਲਾ ਤੋਲਾ, ਸੱਸ ਨੇ ਵੱਟੀ ਤੁਲਾਇਆ ਮੈਂ ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ, ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਲਿਆ ਤੋਲਾ ਤੋਲਾ, ਹੋਰਾਂ ਨੇ ਲਿਆ ਤੋਲਾ ਭੂਆ ਨੇ ਅੱਖੀਂ ਪਾਇਆ ਮੈਂ ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ, ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਪੀਸਿਆ ਖਰਲ ਚ ਪਾ ਕੇ, ਹੋਰਾਂ ਨੇ ਪੀਸਿਆ ਖਰਲ ਚ ਪਾ ਕੇ, ਸੱਸ ਨੇ ਚੱਕੀ ਪਿਸਾਇਆ, ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ, ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਰੱਖਿਆ ਸੁਰਮੇ ਦਾਣੀ, ਹੋਰਾਂ ਨੇ ਰੱਖਿਆ ਸੁਰਮੇ ਦਾ, ਸੱਸ ਨੇ ਘੜਾ ਭਰਾਇਆ, ਇੱਕ ਲੱਪ ਸੁਰਮੇ ਦੀ ਸ਼ਾਵਾ, ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ, ਇੱਕ ਲੱਪ ਸੁਰਮੇ ਦੀ
ਸ਼ਾਵਾ, ਇੱਕ ਲੱਪ ਸੁਰਮੇ ਦੀ।
ਸੁਰਮਾ ਵਿਕਣਾ ਆਇਆ, ਇੱਕ ਲੱਪ ਸੁਰਮੇ ਦੀ
ਸ਼ਾਵਾ, ਇੱਕ ਲੱਪ ਸੁਰਮੇ ਦੀ।